ਅੱਜ ਦੀ ਇਹ ਵੀਡੀਓ ਜਿਨ੍ਹਾਂ ਦੇ ਰਿਲੇਟਡ ਹੈ, ਮੈਂ ਉਹਨਾਂ ਦੇ ਨਾਲ ਪਰਸਨਲੀ ਕਾਲ ਤੇ ਵੀ ਗੱਲ ਕਰ ਸਕਦੀ ਸੀ, ਪਰ ਮੈਂ ਵੇਖਿਆ ਕਿ ਉਹਨਾਂ ਨੇ ਮੇਰੇ ਬਾਰੇ ਪੋਡਕਾਸਟ ਦੇ ਵਿੱਚ ਗੱਲਾਂ ਬਾਤਾਂ ਕੀਤੀਆਂ ਨੇ ਤੇ ਮੈਨੂੰ ਜ਼ਰੂਰੀ ਲੱਗਿਆ ਕਿ ਮੈਂ ਵੀ ਆਪਣੀ ਗੱਲ ਆਪ ਸਾਰੀਆਂ ਸੰਗਤਾਂ ਦੇ ਵਿੱਚ ਆ ਕੇ ਰੱਖਾਂ। ਇੱਥੇ ਮੈਂ ਗੱਲ ਕਰ ਰਹੀ ਹਾਂ ਸਿਮਰਨਜੋਤ ਸਿੰਘ ਜੀ ਮੱਕੜ ਜੀ ਦੇ ਬਾਰੇ। First of all Makkar Sahib, I really really respect you a lot. ਤੁਸੀਂ ਉਸ ਪੋਡਕਾਸਟ ਦੇ ਵਿੱਚ ਇੱਕ ਗੱਲ ਕਹੀ ਸੀ ਕਿ ਦੋ ਮੁੰਡਿਆਂ ਨੇ ਇੱਕ ਵੀਡੀਓ ਪਾਈ ਸੀ, ਜਿਹੜਾ ਮੇਰਾ ਇਹ ਇਸ਼ੂ ਚੱਲ ਰਿਹਾ ਹੈ ਉਹਦੇ ਰਿਲੇਟਡ। ਉਸ ਵੀਡੀਓ ਦਾ ਟਾਈਟਲ ਉਹਨਾਂ ਨੇ ਰੱਖਿਆ ਸੀ ਪ੍ਰਭਲੀਨ ਵਰਸਸ ਮੱਕੜ। ਤੁਸੀਂ ਕਿਹਾ ਕਿ ਮੈਨੂੰ ਚੰਗਾ ਲੱਗਦਾ ਅਗਰ ਉਹ ਇਸ ਵੀਡੀਓ ਦਾ ਟਾਈਟਲ ਰੱਖਦੇ ਪ੍ਰਭਲੀਨ ਵਰਸਸ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਪ੍ਰਭਲੀਨ ਦਾ ਇਸ਼ੂ ਮੇਰੇ ਨਾਲ ਨਹੀਂ ਸੀ, ਪ੍ਰਭਲੀਨ ਦਾ ਇਸ਼ੂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸੀ। ਇੱਥੇ ਮੈਂ ਇਹ ਗੱਲ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਵੀਰ ਜੀ, ਜਦੋਂ ਮੈਂ ਤੁਹਾਡੇ ਕੋਲ ਆਈ ਸੀ, ਮੈਂ ਵੀ ਆਪਣਾ ਇਹੀ ਇਸ਼ੂ ਲੈ ਕੇ ਆਈ ਸੀ, ਪ੍ਰਭਲੀਨ ਵਰਸਸ ਗੁਰਦੁਆਰਾ ਪ੍ਰਬੰਧਕ ਕਮੇਟੀ, ਪਰ ਤੁਸੀਂ ਮੇਰੇ ਇਸ ਟੌਪਿਕ ਨੂੰ ਇਹ ਰਹਿਣ ਹੀ ਨਹੀਂ ਦਿੱਤਾ। ਤੁਸੀਂ ਇਸ ਟੌਪਿਕ ਨੂੰ ਬਦਲ ਕੇ ਪ੍ਰਭਲੀਨ versus vlogging, Prabhleen versus trolling, trolling, trolling ਹੀ ਬਣਾ ਕੇ ਰੱਖ ਦਿੱਤਾ। ਪੂਰੇ 1 ਘੰਟੇ ਦੇ ਪੋਡਕਾਸਟ ਦੇ ਵਿੱਚ ਮੈਨੂੰ ਇਹ ਫੀਲ ਹੀ ਨਹੀਂ ਹੋਇਆ ਕਿ ਪ੍ਰਭਲੀਨ ਵਰਸਸ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਜਾ ਰਹੀ ਹੈ। ਮੇਰੇ ਪੱਖ ਦੀ ਗੱਲ ਤਾਂ ਸੁਣੀ ਹੀ ਨਹੀਂ ਗਈ। ਤੁਸੀਂ ਉਸ ਪੂਰੇ 1 ਘੰਟੇ ਦੇ ਪੋਡਕਾਸਟ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੀ ਡਿਫੈਂਡ ਕਰ ਰਹੇ ਸੀ। ਜੇ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਗਲਤ ਨੇ, ਤੇ ਤੁਸੀਂ ਵੀ ਇੱਥੇ ਗਲਤ ਹੋ। ਉਸ ਪੋਡਕਾਸਟ ਦੇ ਵਿੱਚ ਤੁਸੀਂ ਇਹ ਗੱਲ ਵੀ ਕੀਤੀ ਕਿ ਪ੍ਰਭਲੀਨ ਸਾਡੇ ਕੋਲ ਆਈ ਸੀ। ਇੱਥੇ ਮੈਂ ਇਹ ਗੱਲ ਦੱਸਣਾ ਚਾਹੁੰਦੀ ਹਾਂ ਕਿ ਮੈਨੂੰ SMTV ਤੋਂ ਕਾਲ ਆਇਆ ਸੀ ਤੇ ਮੈਨੂੰ ਇਹ ਕਿਹਾ ਗਿਆ ਸੀ ਕਿ ਮੱਕੜ ਸਾਹਿਬ ਦੁਬਈ ਦੇ ਵਿੱਚ ਨੇ, ਉਹ ਤੁਹਾਡਾ ਪੋਡਕਾਸਟ ਨਹੀਂ ਕਰ ਪਾਣਗੇ ਤੇ ਰਾਜਦੀਪ ਸਿੰਘ ਜੀ ਭੁੱਲਰ ਜੀ ਤੁਹਾਡਾ ਪੋਡਕਾਸਟ ਕਰਨਗੇ। ਨੈਕਸਟ ਡੇ ਮੈਂ ਉੱਥੇ ਪਹੁੰਚਦੀ ਹਾਂ, ਮੇਰਾ ਇੰਟਰਵਿਊ ਚੱਲ ਰਿਹਾ ਹੁੰਦਾ ਹੈ। ਚੱਲਦੇ ਇੰਟਰਵਿਊ ਦੇ ਵਿੱਚ ਰਾਜਦੀਪ ਸਿੰਘ ਜੀ ਭੁੱਲਰ ਜੀ ਮੈਨੂੰ ਕਹਿੰਦੇ ਨੇ ਕਿ ਪ੍ਰਭਲੀਨ ਜੀ, ਤੁਹਾਡੇ ਵਾਸਤੇ ਗੁੱਡ ਨਿਊਜ਼ ਹੈ, ਮੱਕੜ ਸਾਹਿਬ ਦੁਬਈ ਤੋਂ ਆ ਗਏ ਨੇ, ਉਹ ਤੁਹਾਨੂੰ ਮਿਲਣਾ ਚਾਹੁੰਦੇ ਨੇ। ਤੇ ਜਿਵੇਂ ਹੀ ਮੇਰਾ ਪੋਡਕਾਸਟ ਖਤਮ ਹੋਣ ਲੱਗਦਾ ਹੈ, ਖਤਮ ਹੋਣ ਤੋਂ I think 10-15 minute ਪਹਿਲਾਂ ਮੱਕੜ ਸਾਹਿਬ ਸਟੂਡੀਓ ਦੇ ਵਿੱਚ ਆ ਜਾਂਦੇ ਨੇ। ਮੈਂ ਉਹਨਾਂ ਨੂੰ ਮਿਲਦੀ ਹਾਂ ਪੋਡਕਾਸਟ ਖਤਮ ਹੋਣ ਤੋਂ ਬਾਅਦ। ਮੈਂ ਆਪਣੇ ਘਰ ਵਾਪਸ ਜਾਣ ਲੱਗੀ ਸੀ, ਮੈਂ ਤੇ ਮੇਰੇ ਫਾਦਰ ਸਾਹਿਬ ਅਸੀਂ ਆਏ ਸੀ। ਉਸ ਵੇਲੇ ਮੱਕੜ ਸਾਹਿਬ ਸਾਨੂੰ ਕਹਿੰਦੇ ਨੇ ਕਿ ਪ੍ਰਭਲੀਨ ਜੀ, ਹਜੇ ਤੁਸੀਂ ਬੈਠੋ 10-15 ਮਿੰਟ, ਮੈਂ ਗੱਲਬਾਤ ਕਰਨੀ ਹੈ ਤੁਹਾਡੇ ਨਾਲ ਉਹ ਕੁਰਸੀਆਂ ਤੇ। ਤੇ ਮੈਂ ਮੱਕੜ ਸਾਹਿਬ ਨੂੰ ਕਿਹਾ ਕਿ ਮੱਕੜ ਸਾਹਿਬ, ਮੇਰਾ ਇੱਕ ਇੰਟਰਵਿਊ ਤੇ ਹੋ ਚੁੱਕਿਆ ਹੈ, ਹੁਣ ਦੁਬਾਰਾ ਤੁਸੀਂ ਐਸੇ ਕਿਹੜੇ ਸਵਾਲ ਮੈਨੂੰ ਪੁੱਛ ਲਓਗੇ? ਤੁਹਾਨੂੰ ਐਸਾ ਕਿਉਂ ਲੱਗਿਆ ਕਿ ਇੱਕੋ ਹੀ ਚੈਨਲ ਤੇ ਦੋ ਦੋ ਪੋਡਕਾਸਟ ਹੋਣੇ ਚਾਹੀਦੇ ਨੇ? ਜਦੋਂ ਤੁਹਾਡੇ ਸਾਹਮਣੇ ਮੇਰਾ ਪਹਿਲਾ ਪੋਡਕਾਸਟ ਰਾਜਦੀਪ ਸਿੰਘ ਜੀ ਨਾਲ ਹੋ ਚੁੱਕਾ ਸੀ ਤੇ ਤੁਸੀਂ ਮੈਨੂੰ ਦੁਬਾਰਾ ਪੋਡਕਾਸਟ ਦੇ ਵਾਸਤੇ ਕਿਉਂ ਬਿਠਾਇਆ? ਫਿਰ ਤਾਂ ਮੈਂ ਇਹੀ ਸਮਝਾਂ ਕਿ ਸ਼ਾਇਦ ਤੁਸੀਂ ਵਿਊਜ਼ ਲੈਣ ਦੇ ਵਾਸਤੇ, ਕਿਉਂਕਿ ਇਸ ਗੱਲ ਦੀ ਕੋਈ ਸੈਂਸ ਹੀ ਨਹੀਂ ਬਣਦੀ ਇੱਕੋ ਹੀ ਚੈਨਲ ਤੇ ਕਿਸੇ ਪਰਸਨ ਦੇ ਦੋ ਦੋ ਪੋਡਕਾਸਟ ਲੈਣੇ, ਕਿਉਂਕਿ ਮੈਂ ਤਾਂ ਆਪਣੀ ਗੱਲ ਰੱਖਣ ਆਈ ਸੀ, ਉਹ ਗੱਲ ਤੇ ਮੈਂ ਆਪਣੀ ਪਹਿਲੇ ਪੋਡਕਾਸਟ ਦੇ ਵਿੱਚ ਵੀ ਰੱਖ ਦਿੱਤੀ ਸੀ। ਫਿਰ ਤੁਹਾਨੂੰ ਕਿਉਂ ਜ਼ਰੂਰੀ ਲੱਗਿਆ ਕਿ ਇੱਕੋ ਹੀ ਚੈਨਲ ਤੇ ਦੋ ਦੋ ਪੋਡਕਾਸਟ ਲੈਣੇ ਚਾਹੀਦੇ ਨੇ? ਚਲੋ, ਇੱਥੇ ਇੱਕ ਮਿਸਟੇਕ ਮੇਰੀ ਵੀ ਹੋ ਗਈ ਕਿ ਮੈਂ ਉਸ ਵੇਲੇ ਮਨਾ ਨਹੀਂ ਕਰ ਪਾਈ ਤੁਹਾਨੂੰ। ਮੈਂ ਵੀ ਉਸ ਟਾਈਮ ਮੇਰਾ ਮਾਈਂਡ ਬਿਲਕੁਲ ਹੀ ਬਲੈਂਕ ਹੋ ਚੁੱਕਾ ਸੀ, ਮੈਨੂੰ ਸਮਝ ਹੀ ਨਹੀਂ ਸੀ ਆ ਰਿਹਾ ਕਿ ਹੋ ਕੀ ਰਿਹਾ ਹੈ। ਮੈਂ ਤੇ ਆਪਣੀ ਗੱਲ ਰੱਖਣ ਆਈ ਸੀ, ਇੱਕ ਪੋਡਕਾਸਟ ਮੇਰੇ ਵਾਸਤੇ ਇਨਫ ਸੀ, ਦੂਜਾ ਪੋਡਕਾਸਟ ਮੇਰੇ ਨਾਲ ਕਿਉਂ ਕੀਤਾ ਗਿਆ? ਇਸ ਗੱਲ ਦਾ ਜਵਾਬ ਤੁਸੀਂ ਆਪਣੀ ਆਡੀਅੰਸ ਨੂੰ ਜ਼ਰੂਰ ਦੇਣਾ ਕਿ ਇੱਕੋ ਹੀ ਚੈਨਲ ਤੇ ਦੋ ਦੋ ਪੋਡਕਾਸਟ ਕਰਨ ਦਾ ਕੋਈ ਸੈਂਸ ਨਹੀਂ ਬਣਦਾ।
ਫਿਰ ਚਲੋ ਆ ਜਾਂਦੇ ਹਾਂ, ਜਦੋਂ ਪੋਡਕਾਸਟ ਵਾਸਤੇ ਤੁਸੀਂ ਬੈਠੇ, ਤੁਸੀਂ ਮੇਰੇ ਨਾਲ ਜਦੋਂ ਗੱਲਾਂ ਬਾਤਾਂ ਕੀਤੀਆਂ, ਤੁਸੀਂ ਮੈਨੂੰ ਕਿਹਾ ਕਿ ਪ੍ਰਭਲੀਨ, ਗੁਰਮੀਤ ਸਿੰਘ ਜੀ ਸ਼ਾਂਤ ਜੀ ਵੀ ਤਾਂ ਵਲੌਗਸ ਬਣਾਉਂਦੇ ਨੇ, ਉਹਨਾਂ ਨੇ ਤੇ ਕਦੀ ਵੀ ਆਪਣੇ ਵਲੌਗਸ ਦੇ ਵਿੱਚ ਇਹੋ ਜਿਹੀਆਂ ਗੱਲਾਂ ਬਾਤਾਂ ਨਹੀਂ ਕੀਤੀਆਂ। ਪਰ ਸੌਰੀ ਟੂ ਸੇ, ਅਗਲੇ ਦਿਨ ਹੀ ਗੁਰਮੀਤ ਸਿੰਘ ਸ਼ਾਂਤ ਜੀ ਦੀ ਟੀਮ ਵੱਲੋਂ ਇੱਕ ਪੋਸਟ ਆ ਜਾਂਦੀ ਹੈ, ਜਿਸ ਵਿੱਚ ਉਹ ਕਹਿੰਦੇ ਨੇ ਕਿ ਸਾਡੇ ਗੁਰਮੀਤ ਸਿੰਘ ਸ਼ਾਂਤ ਜੀ ਨੇ ਤੇ ਅੱਜ ਤੱਕ ਕਦੀ ਕੋਈ ਵਲੌਗ ਹੀ ਨਹੀਂ ਬਣਾਇਆ। ਹੁਣ ਇੱਥੇ ਮੈਂ ਕੀ ਕਵਾਂ ਕਿ ਜਾਂ ਤੇ ਤੁਹਾਡੀ ਸਟੱਡੀ ਇਨਕੰਪਲੀਟ ਸੀ, ਜਾਂ ਤੇ ਤੁਸੀਂ ਉਸ ਵੇਲੇ ਮੈਨੂੰ ਆਪਣੀ ਗੱਲਾਂ 'ਚ ਉਲਝਾਉਣ ਵਾਸਤੇ ਮੈਨੂੰ ਇਹ ਗੱਲ ਕਹਿ ਦਿੱਤਾ ਕਿ ਸ਼ਾਂਤ ਜੀ ਵਲੌਗ ਬਣਾਉਂਦੇ ਨੇ, ਉਹਨਾਂ ਨੇ ਤੇ ਕਦੀ ਇਦਾਂ ਦੀ ਗੱਲਾਂ ਬਾਤਾਂ ਨਹੀਂ ਕੀਤੀਆਂ। ਔਰ ਅਗਲੇ ਦਿਨ ਹੀ ਉਹਨਾਂ ਦੀ ਟੀਮ ਵੱਲੋਂ ਪੋਸਟ ਆ ਗਈ ਕਿ ਸ਼ਾਂਤ ਜੀ ਨੇ ਤੇ ਅੱਜ ਤੱਕ ਕਦੀ ਕੋਈ ਵਲੌਗ ਹੀ ਨਹੀਂ ਬਣਾਇਆ। ਇਸ ਬਾਰੇ ਹੁਣ ਮੈਂ ਕੀ ਕਵਾਂ? ਫਿਰ ਉਸ ਤੋਂ ਬਾਅਦ ਤੁਸੀਂ ਪੋਡਕਾਸਟ ਦੇ ਵਿੱਚ ਮੈਨੂੰ ਕਿਹਾ ਕਿ ਸਿਰਸਾ ਜੀ ਦੀ ਵਾਰੀ ਤਾਂ ਤੁਸੀਂ ਬੋਲੇ ਕਿ ਉਹਨਾਂ ਦੀ ਵਾਰੀ ਕੈਮਰਾ ਕਿਉਂ ਅਲਾਉਡ ਕੀਤੇ, ਜਦੋਂ ਮਨਮੋਹਨ ਸਿੰਘ ਜੀ ਆਏ ਸੀ ਫਿਰ ਤੁਸੀਂ ਉਦੋਂ ਕਿਉਂ ਨਹੀਂ ਬੋਲੇ? ਮੈਨੂੰ ਇਹ ਸ਼ੋਅ ਕਰਾਇਆ ਗਿਆ ਕਿ ਜਦੋਂ ਉਹਨਾਂ ਦੀ ਵਾਰੀ ਕੈਮਰਾ ਅੰਦਰ ਆਏ ਸੀ ਤੇ ਮੈਨੂੰ ਲੱਗਿਆ ਕਿ ਸ਼ਾਇਦ ਇਹਨਾਂ ਦੀ ਵਾਰੀ ਵੀ ਕੈਮਰਾ ਅੰਦਰ ਆਏ ਹੋਣਗੇ, ਅਗਰ ਤੁਸੀਂ ਦੱਸ ਰਹੇ ਹੋ। ਤੇ ਫਿਰ ਮੈਂ ਕਿਹਾ ਕਿ ਅਗਰ ਉੱਥੇ ਵੀ ਕੈਮਰਾ ਆਏ ਨੇ ਤਾਂ ਉਹ ਵੀ ਗਲਤ ਹੈ। ਤੁਸੀਂ ਮੈਨੂੰ ਇਹ ਪੋਰਟਰੇ ਕਰ ਦਿੱਤਾ ਲੋਕਾਂ ਸਾਹਮਣੇ, ਮੇਰੀ ਇਮੇਜ ਇਹ ਪੋਰਟਰੇ ਕਰ ਦਿੱਤੀ ਕਿ ਮੈਂ ਸ਼ਾਇਦ ਲੇਟ ਡਾਕਟਰ ਮਨਮੋਹਨ ਸਿੰਘ ਜੀ ਬਾਰੇ ਗਲਤ ਬੋਲ ਰਹੀ ਹਾਂ, ਜਦ ਕਿ ਮੈਨੂੰ ਬਾਅਦ ਵਿੱਚ ਸੰਗਤਾਂ ਨੇ ਦੱਸਿਆ ਕਿ ਉਸ ਵੇਲੇ ਜਿਹੜੇ ਕੈਮਰਾ ਦਰਬਾਰ ਸਾਹਿਬ ਦੇ ਵਿੱਚ ਮਨਮੋਹਨ ਸਿੰਘ ਜੀ ਜਦੋਂ ਅੰਦਰ ਐਂਟਰ ਹੋਏ ਸਨ, ਸਿਰਫ ਲਾਈਵ ਟੈਲੀਕਾਸਟ ਵਾਲੇ ਕੈਮਰਾ ਹੀ ਸਨ ਜਿਹੜੇ ਉਹਨਾਂ ਨੂੰ ਕੈਪਚਰ ਕਰ ਰਹੇ ਸਨ। ਡਾਕਟਰ ਮਨਮੋਹਨ ਸਿੰਘ ਜੀ ਨੇ ਕੋਈ ਪਰਸਨਲ 8-10 ਕੈਮਰੇ ਲੈ ਕੇ ਉਹ ਦਰਬਾਰ ਸਾਹਿਬ ਦੇ ਵਿੱਚ ਨਹੀਂ ਆਏ ਸਨ। ਤੁਸੀਂ ਇਸ ਗੱਲ ਦੇ ਵਿੱਚ ਮੈਨੂੰ ਉਲਝਾ ਦਿੱਤਾ। ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ ਕਿ ਪੂਰੇ ਪੋਡਕਾਸਟ ਦੇ ਵਿੱਚ ਤੁਸੀਂ ਮੇਰਾ ਜਿਹੜਾ ਮੇਨ ਇਸ਼ੂ ਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਾ, ਕਿ ਮਰਿਆਦਾ ਹੋਵੇ ਤੇ ਕੀ ਇਕੱਲੀ ਸੰਗਤਾਂ ਦੇ ਵਾਸਤੇ ਹੋਵੇ, ਲੀਡਰਾਂ ਵਾਸਤੇ ਕੋਈ ਮਰਿਆਦਾ ਨਾ ਹੋਵੇ, ਤੁਸੀਂ ਮੇਰੇ ਮੇਨ ਇਸ ਇਸ਼ੂ ਨੂੰ ਪੁਆਇੰਟ ਆਊਟ ਹੀ ਨਹੀਂ ਕੀਤਾ। ਤੁਸੀਂ ਪੂਰਾ ਟਾਈਮ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਡਿਫੈਂਡ ਹੀ ਕਰਦੇ ਰਹੇ। ਫਿਰ ਜਦੋਂ ਤੁਸੀਂ ਪੋਡਕਾਸਟ ਦੇ ਵਿੱਚ ਰਣਜੀਤ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ, ਉਹਨਾਂ ਨੂੰ ਕਾਲ ਵੀ ਲਗਾਇਆ, ਤੁਸੀਂ ਉਹਨਾਂ ਦੇ ਨਾਲ ਸਿਰਫ 30 ਸੈਕਿੰਡ ਉਹਨਾਂ ਦੇ ਨਾਲ ਗੱਲ ਕਰਕੇ ਤੁਸੀਂ ਜੱਜ ਕਰ ਲਿਆ। ਤੁਸੀਂ ਮੁੜ ਕੇ ਉਹਨਾਂ ਨੂੰ ਕਾਲ ਬੈਕ ਕਰਨ ਦੀ ਵੀ ਕੋਸ਼ਿਸ਼ ਨਹੀਂ ਕੀਤੀ। ਤੁਸੀਂ ਕਹਿੰਦੇ ਹੋ, ਮੈਂ ਤੁਹਾਡੇ ਬਾਰੇ ਸੁਣਿਆ ਹੈ ਕਿ ਤੁਸੀਂ ਬਹੁਤ ਅੱਛੇ ਜਰਨਲਿਸਟ ਹੋ, ਬਹੁਤ ਸੀਨੀਅਰ ਹੋ। ਮੈਂ ਜਰਨਲਿਜ਼ਮ ਦੀ ਸਟੱਡੀ ਨਹੀਂ ਕੀਤੀ, ਪਰ ਇੰਨੀ ਕੁ ਮੈਨੂੰ ਸਮਝ ਤਾਂ ਹੈ ਕਿ ਇੱਕ ਜਰਨਲਿਸਟ ਦਾ ਕੰਮ ਹੁੰਦਾ ਹੈ ਦੋਨੋਂ ਪੱਖ ਦੀ ਗੱਲ ਰੱਖਣਾ। ਤੁਸੀਂ ਆਪਣੇ ਪੋਡਕਾਸਟ ਤੇ ਮੈਨੂੰ ਬੁਲਾਇਆ, ਮੈਨੂੰ ਸੰਗਤਾਂ ਦੇ ਸਾਹਮਣੇ ਲਿਆਏ, ਪਰ ਦੂਜਾ ਪੱਖ ਉਹ ਤਾਂ ਕਿਸੇ ਨੇ ਸੁਣਿਆ ਹੀ ਨਹੀਂ। ਤੁਸੀਂ ਦੂਜਾ ਪੱਖ ਤੇ ਸਾਹਮਣੇ ਲੈ ਕੇ ਹੀ ਨਹੀਂ ਆਏ। ਦੂਜਾ ਪੱਖ ਇਸ ਵੇਲੇ ਹੈ ਕਿੱਥੇ? ਉਹ ਸਾਹਮਣੇ ਕਿਉਂ ਨਹੀਂ ਆ ਰਹੇ? ਫਿਰ ਇਹ ਕਾਹਦੀ ਜਰਨਲਿਜ਼ਮ ਕਿ ਇੱਕੋ ਪੱਖ ਸੰਗਤਾਂ ਦੇ ਸਾਹਮਣੇ ਲਿਆ ਕੇ ਰੱਖ ਦੇਣਾ, ਦੂਜਾ ਪੱਖ ਉਹ ਹੈ ਕਿੱਥੇ? ਮੈਂ ਪੁੱਛਣਾ ਚਾਹੁੰਦੀ ਹਾਂ ਕਿ ਦੂਜਾ ਪੱਖ ਤੇ ਹਜੇ ਤੱਕ ਸਾਹਮਣੇ ਕਿਉਂ ਨਹੀਂ ਆਇਆ? ਉਹ ਸਾਹਮਣੇ ਤੁਹਾਡੇ ਨਾਲ ਆ ਕੇ ਉਹਨਾਂ ਨੇ ਗੱਲਬਾਤ ਕਿਉਂ ਨਹੀਂ ਕੀਤੀ? ਤੇ ਉਸ ਵੇਲੇ ਤੁਸੀਂ ਵੀ ਇਨੀਸ਼ੀਏਟਿਵ ਕਿਉਂ ਨਹੀਂ ਲਿੱਤਾ ਉਹਨਾਂ ਨੂੰ ਮੁੜ ਕੇ ਕਾਲ ਬੈਕ ਕਰਨ ਦਾ? ਤੁਸੀਂ ਉਸ ਗੱਲ 'ਚ ਵੀ ਉਹਨਾਂ ਨੂੰ ਡਿਫੈਂਡ ਕਰ ਦਿੱਤਾ ਕਿ ਉਹ ਹਾਇਰ ਪੋਸਟ ਤੇ ਨੇ, ਇਸ ਕਰਕੇ ਵਟਐਵਰ ਜੋ ਵੀ ਤੁਸੀਂ ਉਸ ਵੇਲੇ ਐਕਸਪਲੇਨੇਸ਼ਨ ਦਿੱਤੀ ਉਹਨਾਂ ਦੀ।
ਫਿਰ ਤੁਸੀਂ ਜਦੋਂ ਮੇਰੇ ਵਲੌਗਿੰਗ ਦੀ ਗੱਲ ਕੀਤੀ, ਤੁਸੀਂ ਮੈਨੂੰ ਕਿਹਾ ਕਿ ਤੁਸੀਂ ਕਹਿ ਰਹੇ ਹੋ ਕਿ ਭਾਬੀ ਤਾਂ ਸਾਡੇ ਵੀਰੇ ਨੂੰ ਰਾਤ ਨੂੰ ਵੀ ਸਾਹ ਨਹੀਂ ਲੈਣ ਦਿੰਦੀ। ਮੈਂ ਤੁਹਾਨੂੰ ਕਿਹਾ ਵੀ ਕਿ ਵੀਰ ਜੀ, ਮੈਂ ਰਾਤ ਵਰਡ ਨਹੀਂ ਯੂਜ਼ ਕੀਤਾ। ਤੁਸੀਂ ਬੋਲਿਆ ਕਿ ਨਹੀਂ, ਤੁਸੀਂ ਰਾਤ ਵਰਡ ਯੂਜ਼ ਕੀਤਾ ਹੈ, ਇਹ ਡਬਲ ਮੀਨਿੰਗ ਹੀ ਗੱਲ ਹੁੰਦੀ ਹੈ। ਫਿਰ ਮੈਂ ਅੱਗੋਂ ਬੋਲਿਆ ਕਿ ਵੀਰ ਜੀ, ਅਗਰ ਮੈਂ ਰਾਤ ਵਰਡ ਯੂਜ਼ ਕੀਤਾ ਹੋਵੇਗਾ ਤਾਂ ਮੇਰੀ ਪੂਰੀ ਟੀਮ ਤੁਹਾਡੇ ਚੈਨਲ ਤੇ ਆ ਕੇ ਮਾਫੀ ਮੰਗ ਕੇ ਜਾਏਗੀ। ਪਰ ਉਹ ਗੱਲ ਤੁਸੀਂ ਪੋਡਕਾਸਟ ਦੇ ਵਿੱਚੋਂ ਕੱਟ ਕਰ ਦਿੱਤੀ, ਉਹ ਪੋਰਸ਼ਨ ਹੀ ਤੁਸੀਂ ਐਡਿਟ ਕਰ ਦਿੱਤਾ। ਇਸ ਬਾਰੇ ਤੁਸੀਂ ਆਪਣੀ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਉਸ ਪੋਰਸ਼ਨ ਨੂੰ ਹੀ ਡਿਲੀਟ ਕਰ ਦਿੱਤਾ। ਜਦੋਂ ਉਹ ਪੋਡਕਾਸਟ ਰਿਲੀਜ਼ ਹੋਇਆ, ਮੈਂ ਜਦੋਂ ਖੁਦ ਉਹ ਪੋਡਕਾਸਟ ਸੁਣਿਆ, ਮੈਨੂੰ ਫੀਲ ਹੋਇਆ ਕਿ ਕਿੰਨੀਆਂ ਗੱਲਾਂ ਮੇਰੀਆਂ ਵਿੱਚ ਬੋਲੀਆਂ ਹੋਈਆਂ ਤੁਸੀਂ ਕੱਟ ਲਗਾ ਦਿੱਤੀਆਂ। ਸੌਰੀ ਟੂ ਸੇ ਮੱਕੜ ਸਾਹਿਬ, ਮੈਨੂੰ ਇਹ ਚੀਜ਼ ਬਹੁਤ ਬੁਰੀ ਲੱਗੀ। ਮੈਂ ਚਾਹੁੰਦੀ ਤਾਂ ਉਸ ਵੇਲੇ ਵੀ ਤੁਹਾਨੂੰ ਕਹਿ ਸਕਦੀ ਸੀ, ਪਰ ਮੈਂ ਗੱਲ ਨੂੰ ਵਧਾਉਣਾ ਨਹੀਂ ਸੀ ਚਾਹੁੰਦੀ। ਪਰ ਤੁਸੀਂ ਜਦੋਂ ਹੁਣ ਚੈਨਲ ਤੇ ਆ ਕੇ ਤੁਸੀਂ ਮੇਰੇ ਬਾਰੇ ਗੱਲਬਾਤ ਕੀਤੀ ਹੈ ਕਿ ਪ੍ਰਭਲੀਨ ਮੇਰੀ ਭੈਣਾਂ ਵਰਗੀ ਹੈ, ਤੇ ਵੀਰ ਜੀ, ਤੁਹਾਡਾ ਫਰਜ਼ ਬਣਦਾ ਸੀ ਦੋਨੋਂ ਪੱਖ ਨੂੰ ਸਾਹਮਣੇ ਲੈ ਕੇ ਆਉਣ ਦਾ। ਇੱਥੇ ਤਾਂ ਸਿਰਫ ਇੱਕ ਪੱਖ ਸਾਹਮਣੇ ਦਿਖਾ ਦਿੱਤਾ ਗਿਆ ਔਰ ਉਹ ਵੀ ਉਹਦੀ ਗੱਲ ਨਹੀਂ ਸੁਣੀ ਗਈ। ਜੋ ਮੈਂ ਮੇਨ ਇਸ਼ੂ ਲੈ ਕੇ ਆਈ ਸੀ, ਉਹ ਡਿਸਕਸ ਹੀ ਨਹੀਂ ਕੀਤਾ ਗਿਆ ਔਰ ਦੂਜਾ ਪੱਖ ਤੇ ਸਾਹਮਣੇ ਆਇਆ ਹੀ ਨਹੀਂ। ਫਿਰ ਤੁਸੀਂ ਇਹਨੂੰ ਜਸਟੀਫਾਈ ਕਿਵੇਂ ਕਰ ਸਕਦੇ ਹੋ ਕਿ ਤੁਸੀਂ ਇੱਕ ਜਰਨਲਿਸਟ ਹੋਣ ਦੇ ਨਾਤੇ ਤੁਸੀਂ ਦੋਨੋਂ ਪੱਖ ਦੀ ਗੱਲ ਰੱਖੀ, ਦੂਜਾ ਪੱਖ ਇੱਕ ਪੱਖ ਸਾਹਮਣੇ ਦਿਖਾ ਦਿੱਤਾ ਗਿਆ ਔਰ ਉਹ ਵੀ ਉਹਦੀ ਗੱਲ ਨਹੀਂ ਸੁਣੀ ਗਈ। ਜੋ ਮੈਂ ਮੇਨ ਇਸ਼ੂ ਲੈ ਕੇ ਆਈ ਸੀ, ਉਹ ਡਿਸਕਸ ਹੀ ਨਹੀਂ ਕੀਤਾ ਗਿਆ ਔਰ ਦੂਜਾ ਪੱਖ ਤੇ ਸਾਹਮਣੇ ਆਇਆ ਹੀ ਨਹੀਂ। ਫਿਰ ਤੁਸੀਂ ਇਹਨੂੰ ਜਸਟੀਫਾਈ ਕਿਵੇਂ ਕਰ ਸਕਦੇ ਹੋ ਕਿ ਤੁਸੀਂ ਇੱਕ ਜਰਨਲਿਸਟ ਹੋਣ ਦੇ ਨਾਤੇ ਤੁਸੀਂ ਦੋਨੋਂ ਪੱਖ ਦੀ ਗੱਲ ਰੱਖੀ, ਦੂਜਾ ਪੱਖ ਤੇ ਸਾਹਮਣੇ ਆਇਆ ਹੀ ਨਹੀਂ? ਫਿਰ ਜਦੋਂ ਪੋਡਕਾਸਟ ਖਤਮ ਹੋਇਆ, ਤੁਸੀਂ ਸਾਨੂੰ ਲੰਚ ਕਰਵਾਇਆ, ਤੁਸੀਂ ਮੈਨੂੰ ਉੱਥੇ ਬੈਠੇ ਹੋਏ ਇੱਕ ਗੱਲ ਦੱਸੀ। ਤੁਸੀਂ ਕਿਹਾ ਕਿ ਪ੍ਰਭਲੀਨ, ਤੁਹਾਡੀ ਟਰੋਲਿੰਗ ਵੀਡੀਓ ਮੈਨੂੰ ਸਭ ਤੋਂ ਪਹਿਲਾਂ ਭੇਜਣ ਵਾਲੇ ਗਿਆਨੀ ਹੈੱਡ ਗ੍ਰੰਥੀ ਰਣਜੀਤ ਸਿੰਘ ਜੀ ਹੀ ਸਨ। ਹੁਣ ਇਸ ਗੱਲ ਤੋਂ ਮੈਂ ਕੀ ਸਮਝਾਂ ਕਿ ਤੁਹਾਡੀ ਉਹਨਾਂ ਦੇ ਨਾਲ ਪਹਿਲਾਂ ਹੀ ਗੱਲਬਾਤ ਸੀ? ਤੁਹਾਡਾ ਚੱਲਦੇ ਪੋਡਕਾਸਟ ਦੇ ਵਿੱਚ ਉਹਨਾਂ ਨੂੰ ਕਾਲ ਕਰਨਾ, ਮੁੜ ਕੇ ਉਹਨਾਂ ਨੂੰ 10-20 ਸੈਕਿੰਡ ਉਹਨਾਂ ਦੀ ਗੱਲ ਸੁਣ ਕੇ ਉਹਨਾਂ ਨੂੰ ਕਾਲ ਬੈਕ ਵੀ ਨਾ ਕਰਨਾ, ਕੀ ਇਹ ਸਭ ਕੁਝ ਪ੍ਰੀ ਪਲੈਨਡ ਸੀ? ਮੈਂ ਚਾਹੁੰਦੀ ਤੇ ਇਹ ਗੱਲ ਪਹਿਲਾਂ ਵੀ ਆ ਕੇ ਰੱਖ ਸਕਦੀ ਸੀ, ਪਰ ਮੈਂ ਇਸ਼ੂ ਨੂੰ ਵਧਾਉਣਾ ਨਹੀਂ ਸੀ ਚਾਹੁੰਦੀ। ਪਰ ਇੱਥੇ ਤੁਸੀਂ ਝੂਠ ਬੋਲ ਰਹੇ ਹੋ। ਤੁਸੀਂ ਮੇਰੇ ਪੋਡਕਾਸਟ ਦੇ ਵਿੱਚ ਕਿੰਨੀਆਂ ਗੱਲਾਂ ਮੇਰੀਆਂ ਕੱਟ ਕਰ ਦਿੱਤੀਆਂ। ਕੋਈ ਸੈਂਸ ਨਹੀਂ ਬਣਦਾ ਇੱਕੋ ਹੀ ਚੈਨਲ ਤੇ ਦੋ ਦੋ ਪੋਡਕਾਸਟ ਲੈਣ ਦਾ, ਪਰ ਕਿਉਂ ਲਿੱਤਾ ਗਿਆ? ਕਿ ਵਿਊਜ਼ ਦੇ ਕਰਕੇ? ਹੁਣ ਮੈਨੂੰ ਵਿਊਜ਼ ਦੀ ਗੱਲ ਤੋਂ ਇੱਕ ਗੱਲ ਯਾਦ ਆਈ। ਕਾਫੀ ਸੰਗਤਾਂ ਨੂੰ ਇਹ ਵੀ ਲੱਗ ਰਿਹਾ ਸੀ ਕਿ ਮੈਂ ਅਨਮੋਲ ਕਵਾਤਰਾ ਵੀਰ ਦੇ ਕੋਲ ਵੀ ਗਈ ਹਾਂ। ਇਹ ਵੀ ਨਿਊਜ਼ ਕਾਫੀ ਚੈਨਲਾਂ ਨੇ ਸਪਰੈਡ ਕੀਤੀ। ਮੈਂ ਤੁਹਾਨੂੰ ਦੱਸ ਦਵਾਂ ਕਿ ਹਾਂਜੀ, ਮੈਂ ਉਹਨਾਂ ਦੇ ਕੋਲ ਗਈ ਸੀ। ਮੈਨੂੰ ਅਨਮੋਲ ਕਵਾਤਰਾ ਜੀ ਦੇ ਬ੍ਰਦਰ ਦਾ ਫੋਨ ਆਇਆ ਸੀ ਕਿ ਪ੍ਰਭਲੀਨ, ਜੋ ਇਹ ਤੁਹਾਡਾ ਇਸ਼ੂ ਚੱਲ ਰਿਹਾ ਹੈ, ਸਾਨੂੰ ਵੇਖ ਕੇ ਬਹੁਤ ਬੁਰਾ ਫੀਲ ਹੋ ਰਿਹਾ ਹੈ ਕਿ ਲੋਕ ਤੁਹਾਨੂੰ ਕਰੈਕਟਰ ਅਸੈਸੀਨੇਸ਼ਨ ਤੁਹਾਡੀ ਜੋ ਕਰ ਰਹੇ ਨੇ, ਸਾਨੂੰ ਬਿਲਕੁਲ ਅੱਛਾ ਨਹੀਂ ਲੱਗ ਰਿਹਾ। ਅਸੀਂ ਇਸ ਬਾਰੇ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਹਾਂ ਕਿ ਐਕਚੁਅਲ 'ਚ ਮੁੱਦਾ ਕੀ ਸੀ। ਮੈਂ ਨੈਕਸਟ ਡੇ ਹੀ ਉਹਨਾਂ ਦੇ ਕੋਲ ਜਦੋਂ ਪਹੁੰਚਦੀ ਹਾਂ, ਸਾਡੀ 3 ਘੰਟੇ ਆਫ ਕੈਮਰਾ ਇਸ ਬਾਰੇ ਗੱਲਬਾਤ ਹੋਈ। ਸਾਡੇ ਸਾਹਮਣੇ ਪੂਰਾ ਸੈੱਟ ਲੱਗਿਆ ਹੋਇਆ ਸੀ, ਕੈਮਰਾ ਟੀਮ, ਐਡੀਟਿੰਗ ਟੀਮ ਸਭ ਤਿਆਰ ਬੈਠੇ ਸਨ ਸਾਡਾ ਪੋਡਕਾਸਟ ਕਰਨ ਦੇ ਵਾਸਤੇ।
ਸਿਰਫ 2 ਕਦਮ ਦੀ ਦੂਰੀ ਦਾ ਫਰਕ ਸੀ। ਅਸੀਂ ਆਫ ਕੈਮਰਾ ਬੈਠੇ ਸੀ ਔਰ ਔਨ ਕੈਮਰਾ ਸਾਰਾ ਸੈੱਟ ਤਿਆਰ ਲੱਗਿਆ ਹੋਇਆ ਸੀ। ਪਰ ਫਿਰ ਵੀ ਅਨਮੋਲ ਵੀਰ ਨੇ ਮੇਰੇ ਨਾਲ 3 ਘੰਟੇ ਬਹਿ ਕੇ ਗੱਲਾਂ ਬਾਤਾਂ ਕੀਤੀਆਂ। ਮੇਰੇ ਫਾਦਰ ਸਾਹਿਬ ਦੇ ਨਾਲ ਪੂਰਾ ਇਸ਼ੂ ਜੋ ਵੀ ਇਹ ਚੱਲ ਰਿਹਾ ਸੀ, ਉਹਦੇ ਬਾਰੇ ਡਿਸਕਸ ਕੀਤਾ। ਮੁੜ ਕੇ ਅਸੀਂ ਇਸ ਨਤੀਜੇ ਤੇ ਆਏ ਕਿ ਸਾਨੂੰ ਪੋਡਕਾਸਟ ਨਹੀਂ ਕਰਨਾ ਚਾਹੀਦਾ, ਕਿਉਂਕਿ ਉਸ ਵੇਲੇ ਮੈਂ ਮੈਂਟਲੀ ਇੰਨਾ ਡਿਪਰੈਸ ਹੋ ਚੁੱਕੀ ਸੀ ਕਿ ਮੇਰੀ ਕੰਡੀਸ਼ਨ ਨਹੀਂ ਸੀ ਕੈਮਰਾ ਨੂੰ ਆ ਕੇ ਫੇਸ ਕਰਨ ਦੀ। ਉਸ ਵੇਲੇ ਮੈਨੂੰ ਅਨਮੋਲ ਵੀਰ ਨੇ ਇੱਕ ਗੱਲ ਬੋਲੀ, ਕਹਿੰਦੇ, ਪ੍ਰਭਲੀਨ, ਅਗਰ ਮੈਂ ਚਾਹੁੰਦਾ, ਅਗਰ ਮੈਂ ਮਨੀ ਮਾਈਂਡਡ ਹੁੰਦਾ ਤੇ ਜੋ ਗੱਲਾਂ ਮੈਂ 3 ਘੰਟੇ ਆਫ ਕੈਮਰਾ ਬਿਠਾ ਕੇ ਕੀਤੀਆਂ, ਉਹੀ ਗੱਲਾਂ ਅਗਰ ਮੈਂ 3 ਘੰਟੇ ਔਨ ਕੈਮਰਾ, ਫਰਕ ਸਿਰਫ ਇੰਨਾ ਸੀ ਕਿ ਇਸ ਕੁਰਸੀ ਤੋਂ ਉਹ ਸਾਹਮਣੇ ਕੁਰਸੀ 'ਚ ਹੀ ਜਾ ਕੇ ਬਹਿਣਾ ਸੀ। ਅਗਰ ਇਹੀ 3 ਘੰਟੇ ਜੋ ਆਫ ਕੈਮਰਾ ਗੱਲ ਹੋਈ, ਅਗਰ ਉਹੀ ਗੱਲ ਉਹਨਾਂ ਨੇ ਔਨ ਕੈਮਰਾ 3 ਘੰਟੇ ਕੀਤੀ ਹੁੰਦੀ ਤੇ ਅੱਜ ਉਹਨਾਂ ਦੇ ਅਕਾਊਂਟ 'ਚ ਨਾ ਨਾ ਕਰਦੇ 5 ਲੱਖ ਰੁਪਇਆ ਕਿਤੇ ਨਹੀਂ ਗਿਆ ਸੀ। ਪਰ ਉਹਨਾਂ ਨੇ ਬੋਲਿਆ, ਕਹਿੰਦੇ, ਪ੍ਰਭਲੀਨ, ਮੈਨੂੰ ਪੈਸੇ ਨਾਲ ਪਿਆਰ ਨਹੀਂ ਹੈ, ਮੇਰੇ ਲਈ ਸਭ ਤੋਂ ਪਹਿਲਾਂ ਧੀਆਂ ਭੈਣਾਂ ਦੀ ਇੱਜ਼ਤ ਹੈ। ਅਗਰ ਮੈਂ ਚਾਹੁੰਦਾ ਤੇ ਤੁਹਾਨੂੰ ਕੈਮਰੇ ਤੇ ਬਿਠਾ ਕੇ 3 ਘੰਟੇ ਗੱਲਾਂ ਕਰ ਲੈਂਦਾ, ਪੈਸੇ ਮੇਰੇ ਅਕਾਊਂਟ 'ਚ ਆ ਜਾਂਦੇ, ਪਰ ਮੈਨੂੰ ਪੈਸਾ ਪਿਆਰਾ ਨਹੀਂ ਹੈ। ਮੈਂ ਹੈਰਾਨ ਆ ਕਿ ਮੈਂ ਉਹਨਾਂ ਦੇ ਵਰਗੇ ਪਰਸਨ ਨੂੰ ਕਦੀ ਜ਼ਿੰਦਗੀ 'ਚ ਨਹੀਂ ਮਿਲੀ, ਇੰਨੇ ਡਾਊਨ ਟੂ ਅਰਥ। ਮੇਰੀ ਜਦੋਂ ਵੀਰ ਦੇ ਨਾਲ ਗੱਲ ਹੋਈ ਸੀ, ਉਹਨਾਂ ਦੀ ਟੀਮ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਨੂੰ ਆਉਣ ਜਾਣ ਦਾ ਖਰਚਾ ਵੀ ਪ੍ਰੋਵਾਈਡ ਕਰ ਦੇਵਾਂਗੇ। ਫਿਰ ਜਦੋਂ ਮੈਂ ਵਾਪਸ ਜਾਣ ਲੱਗੀ, ਮੈਂ ਉਹਨਾਂ ਦੇ ਬ੍ਰਦਰ ਨੂੰ ਕਿਹਾ ਕਿ ਵੀਰ ਜੀ, ਮੈਂ ਇਹ ਪੈਸੇ ਨਹੀਂ ਲੈ ਸਕਦੀ। ਉਹਨਾਂ ਨੇ ਮੈਨੂੰ ਆਉਣ ਜਾਣ ਦਾ 10,000 ਰੁਪਏ ਉਹਨਾਂ ਨੇ ਮੈਨੂੰ ਖਰਚਾ ਫੜਾਇਆ। ਮੈਂ ਕਿਹਾ, ਵੀਰ ਜੀ, ਪਲੀਜ਼ ਤੁਸੀਂ ਇਹ ਪੈਸੇ ਨਾ ਦੇਵੋ, ਕਿਉਂਕਿ ਪੋਡਕਾਸਟ ਤੇ ਕੋਈ ਹੋਇਆ ਹੀ ਨਹੀਂ। ਕਿਉਂਕਿ ਅਗਰ ਮੈਂ ਕਿਤੇ ਕੀਰਤਨ ਕਰਨ ਜਾਂਦੀ ਹਾਂ, ਜਦੋਂ ਮੈਂ ਉੱਥੇ ਕੀਰਤਨ ਹੀ ਨਹੀਂ ਕੀਤਾ ਤੇ ਮੈਂ ਕਾਹਦੀ ਉੱਥੇ ਮੈਂ ਫਿਰ ਕੀਰਤਨ ਸੇਵਾ ਲੈ ਕੇ ਆਵਾਂ? ਉਹ ਕਹਿੰਦੇ, ਨਹੀਂ ਭੈਣ, ਤੁਸੀਂ ਸਾਡੇ ਕਰਕੇ ਇੱਥੇ ਆਏ ਸੀ, ਅਸੀਂ ਤੁਹਾਨੂੰ ਕਾਲ ਕਰਕੇ ਇਨਵਾਈਟ ਕੀਤਾ ਸੀ। ਬੇਸ਼ੱਕ ਪੋਡਕਾਸਟ ਹੋਇਆ ਨਹੀਂ ਹੋਇਆ, ਸਾਡੇ ਲਈ ਪੋਡਕਾਸਟ ਜ਼ਰੂਰੀ ਨਹੀਂ ਹੈ। ਸਾਡੇ ਲਈ ਪਹਿਲਾਂ ਤੁਹਾਡੀ ਕੰਡੀਸ਼ਨ, ਤੁਹਾਡੀ ਇੱਜ਼ਤ ਸਾਨੂੰ ਪਹਿਲਾਂ ਹੈ। ਮੈਂ ਹੈਰਾਨ ਆ ਉਹਨਾਂ ਤੇ ਕਿ ਇੰਨੇ ਜ਼ਿਆਦਾ ਡਾਊਨ ਟੂ ਅਰਥ ਕਿ ਮੇਰੇ ਲੱਖ ਮਨਾ ਕਰਨ ਤੇ ਵੀ ਉਹਨਾਂ ਨੇ ਮੈਨੂੰ ਆਉਣ ਜਾਣ ਦਾ ਖਰਚਾ ਤੱਕ ਪ੍ਰੋਵਾਈਡ ਕੀਤਾ। ਹੁਣ ਮੈਂ ਸੋਚਾਂ ਕਿ ਇਸ 'ਚ ਉਹਨਾਂ ਦਾ ਕੀ ਬੈਨੀਫਿਟ ਸੀ? ਨਾ ਉਹਨਾਂ ਦਾ ਕੋਈ ਪੋਡਕਾਸਟ ਹੋਇਆ, ਨਾ ਕੋਈ ਉਹਨਾਂ ਨੂੰ ਚੈਨਲ ਤੋਂ ਵਿਊਜ਼ ਮਿਲੇ, ਨਾ ਮੈਂ ਉਹਨਾਂ ਦੀ ਕੋਈ ਫੈਮਿਲੀ ਰਿਲੇਸ਼ਨ ਦੇ ਵਿੱਚੋਂ ਆਂਦੀ, ਪਰ ਫਿਰ ਵੀ ਉਹਨਾਂ ਨੇ ਇੱਕ ਹਿਊਮੈਨਿਟੀ ਦੇ ਨਾਤੇ, ਇਨਸਾਨੀਅਤ ਦੇ ਨਾਤੇ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਉਹਨਾਂ ਨੇ ਮੈਨੂੰ ਆਉਣ ਜਾਣ ਤੱਕ ਦਾ ਵੀ ਖਰਚਾ ਪ੍ਰੋਵਾਈਡ ਕੀਤਾ। ਫਿਰ ਵੀ ਮੁੜ ਕੇ ਮੈਂ ਤੁਹਾਡਾ ਪੋਡਕਾਸਟ ਵੇਖਿਆ ਕਿ ਤੁਹਾਡੇ ਤੇ ਵੀ ਇਹ ਨਾਮ ਲੱਗ ਗਏ ਕਿ ਇਹ ਤਾਂ NGO ਦੇ ਵਿੱਚੋਂ ਪੈਸਾ ਖਾਂਦਾ ਹੈ ਜੀ। ਹੈਰਾਨੀ ਹੁੰਦੀ ਹੈ ਮੈਨੂੰ ਲੋਕਾਂ ਦੀ ਸੋਚ ਤੇ ਕਿ ਜਦੋਂ ਅਸੀਂ ਚੰਗਾ ਕੰਮ ਕਰ ਲਈਏ ਤਾਂ ਵੀ ਅਸੀਂ ਮਾੜੇ ਆ, ਫਿਰ ਤਾਂ ਸਾਡੇ ਨਾਲੋਂ ਮਾੜੇ ਲੋਕ ਹੀ ਚੰਗੇ ਨੇ, ਜਿਹੜੇ ਸਮਾਜ ਦੇ ਵਿੱਚ ਸ਼ਰੇਆਮ ਕੀ ਕੁਝ ਕਰਦੇ ਨੇ। ਬਸ ਗੱਲ ਹੈ ਕਿ ਉਹ ਕੈਮਰਾ ਸਾਹਮਣੇ ਨਹੀਂ ਆਂਦੇ, ਅਸੀਂ ਹੱਸਦੇ ਖੇਡਦੇ ਹੋਏ ਕੈਮਰਾ ਸਾਹਮਣੇ ਆ ਜਾਂਦੇ ਹਾਂ ਤੇ ਅਸੀਂ ਬੁਰੇ ਬਣ ਜਾਂਦੇ ਹਾਂ। ਉਹਨਾਂ ਨੇ ਮੈਨੂੰ ਕਿਹਾ ਕਿ ਪ੍ਰਭਲੀਨ, ਜਿੱਦਾਂ ਦਾ ਮਾਈਂਡ ਅੱਜ ਤੁਹਾਡਾ ਹੈ ਨਾ ਕਿ ਮੈਂ ਸਮਾਜ ਦੇ ਵਿੱਚ ਰੈਵੋਲਿਊਸ਼ਨ ਲੈ ਕੇ ਆਉਣਾ ਚਾਹੁੰਦੀ ਹਾਂ, ਕਹਿੰਦੇ ਮੈਂ ਵੀ ਇਦਾਂ ਹੀ ਸੋਚਦਾ ਹੁੰਦਾ ਸੀ। ਪਰ ਮੈਂ ਜਦੋਂ ਰਿਅਲਾਈਜ਼ ਕੀਤਾ ਕਿ ਆਪਾਂ ਕਿਉਂ ਇਹਨਾਂ ਲੋਕਾਂ ਦੇ ਵਿੱਚ ਬਹਿਸਬਾਜ਼ੀਆਂ 'ਚ ਪੈਣਾ, ਕਿਉਂ ਇਹਨਾਂ ਲੋਕਾਂ 'ਚ ਆਪਾਂ ਵਿਚਰ ਕੇ ਆਪਣਾ ਟਾਈਮ ਵੇਸਟ ਕਰਨਾ, ਸਾਡਾ ਮਕਸਦ ਹੈ ਅਕਾਲ ਪੁਰਖ ਦੇ ਨਾਲ ਜੁੜਨਾ, ਆਪਾਂ ਉਸ ਤੇ ਫੋਕਸ ਕਰੀਏ। ਤੇ ਮੈਨੂੰ ਉਸ ਦਿਨ ਫੀਲ ਹੋਇਆ ਕਿ ਵਾਹਿਗੁਰੂ, ਮੇਰੀ ਗਲਤੀ ਕਿਤੇ ਨਾ ਕਿਤੇ ਇਹ ਸੀ ਕਿ ਮੈਂ ਉਸ ਅਕਾਲ ਪੁਰਖ ਦੇ ਨਾਲ ਜੁੜਨ ਦੀ ਬਜਾਏ ਉਹਦੀ ਰਚੀ ਹੋਈ ਸ੍ਰਿਸ਼ਟੀ ਦੇ ਲੋਕਾਂ ਦੇ ਵਿੱਚ ਹੀ ਮੈਂ ਫਸੀ ਰਹਿ ਗਈ, ਜਦ ਕਿ ਮੇਰਾ ਮਕਸਦ ਸੀ ਅਕਾਲ ਪੁਰਖ ਦੇ ਨਾਲ ਜੁੜਨਾ। ਜੋ ਕੁਝ ਅੱਜ ਇੱਥੇ ਗਲਤ ਹੋ ਰਿਹਾ, ਹੁਣ ਮੈਨੂੰ ਇਹ ਗੱਲ ਸਮਝ ਆ ਗਈ ਹੈ।
ਕਿ ਜਿਨ੍ਹਾਂ ਨੂੰ ਪਤਾ ਹੈ ਕਿ ਮੈਂ ਸਹੀ ਹਾਂ, ਮੇਰੇ ਬਿਨਾਂ ਕਹੇ ਵੀ ਉਹਨਾਂ ਨੇ ਸਮਝ ਜਾਣਾ, ਔਰ ਜਿਨ੍ਹਾਂ ਨੂੰ ਲੱਗਦਾ ਕਿ ਮੈਂ ਗਲਤ ਹੀ ਹਾਂ, ਮੈਂ ਭਾਵੇਂ ਉਹਨਾਂ ਨੂੰ ਲੱਖ ਐਕਸਪਲੇਨ ਕਰ ਲਵਾਂ, ਉਹਨਾਂ ਨੇ ਕਦੀ ਨਹੀਂ ਮੰਨਣਾ। ਮੈਂ ਚਾਹੁੰਦੀ ਹਾਂ ਕਾਸ਼ ਸਾਰਿਆਂ ਦੀ ਸੋਚ ਉਸ ਵੀਰ ਦੇ ਵਰਗੀ ਹੋ ਜਾਵੇ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਪੈਸਾ, ਵਿਊਜ਼ ਕਿਸੇ ਵੀ ਧੀ ਭੈਣ ਦੀ ਇੱਜ਼ਤ ਤੋਂ ਵੱਧ ਕੇ ਨਹੀਂ ਹੁੰਦੇ। ਬਾਕੀ ਮੈਂ ਅੱਜ ਵੀ ਅਨਮੋਲ ਵੀਰ ਲਈ ਵੀ ਮੇਰਾ ਓਨਾ ਹੀ ਪਿਆਰ ਹੈ, ਮੱਕੜ ਸਾਹਿਬ ਲਈ ਵੀ ਓਨਾ ਹੀ ਪਿਆਰ ਹੈ। ਮੇਰਾ ਸਿਰਫ ਫਰਜ਼ ਬਣਦਾ ਸੀ ਗੱਲ ਨੂੰ ਸਾਹਮਣੇ ਆ ਕੇ ਰੱਖਣਾ। ਬਾਕੀ ਅੱਗੇ ਸੰਗਤ ਤੁਸੀਂ ਆਪ ਡਿਸਾਈਡ ਕਰੋ ਕੀ ਸਹੀ ਹੈ, ਕੀ ਗਲਤ ਹੈ ਜੀ।
ਤੁਸੀਂ ਵੀਡੀਓ ਨੂੰ ਸੁਣਿਆ ਭੈਣ ਪ੍ਰਭਲੀਨ ਕੌਰ ਦੇ ਵੱਲੋਂ, ਔਰ ਤੁਸੀਂ ਹੀ ਹੁਣ ਦੱਸੋ ਕਿ ਕਮੈਂਟ ਦੇ ਵਿੱਚ ਕਿ ਕੀ ਸਹੀ ਆ ਔਰ ਕੀ ਗਲਤ, ਔਰ ਕੌਣ ਗਲਤ ਕਰ ਰਿਹਾ ਔਰ ਕੌਣ ਇਸ ਵਿੱਚ ਸਹੀ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਹਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਵੀ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ, ਜੋ ਅਸੀਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਹਾਂ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। ਔਰ Vishal Ramdasia ਚੈਨਲ ਹਮੇਸ਼ਾ ਹੀ ਸੱਚਾਈ ਦੇ ਨਾਲ ਖੜ੍ਹਾ ਹੈ।